ਹਾਂਜੀ ਹਾਂਜੀ ਸਰ, ਹਾਂਜੀ।
ਦੱਸੋ।
ਤੁਸੀਂ ਦੱਸੋ ਜਨਾਬ, ਮੈਂ ਤਾਂ ਉੱਦਾਂ ਦਾ ਮੇਰਾ ਕੋਈ ਇਹਦੇ ਨਾਲ ਲੈਣਾ ਦੇਣਾ ਨਹੀਂ ਹੈਗਾ, ਤੁਸੀਂ ਹੁਣ ਪਤਾ ਨਹੀਂ ਕੀ ਦਾ।
ਸਾਰਾ ਹੀ ਪਤਾ ਮੈਨੂੰ ਕੱਕਾ, ਮੈਨੂੰ ਕੀ ਨਹੀਂ ਪਤਾ।
ਹਾਂਜੀ।
ਮੇਰਾ ਨਾਮ ਸ਼ਾਇਦ ਸੁਣਿਆ ਹੋਵੇ ਤੂੰ ਇੱਥੇ ਵੀ। ਸੁਣਿਆ ਕਿ ਨਹੀਂ?
ਕੀ ਨਾਮ ਹੈ? ਕੀ ਨਾਮ ਹੈ ਜਨਾਬ ਤੁਹਾਡਾ?
ਹੈਂ?
ਕੀ ਨਾਮ ਹੈ ਜੀ?
ਅਮਰਜੀਤ।
ਅਮਰਜੀਤ, ਓਕੇ ਓਕੇ ਜਨਾਬ। ਤੁਸੀਂ ਤਾਂ ਪਹਿਲਾਂ ਸਿਟੀ ਥਾਣੇ ਹੁੰਦੇ ਸੀਗੇ ਮੈਨੂੰ ਲੱਗਦਾ ਨਾ ਜੀ?
ਬਸ ਸਿਟੀ ਥਾਣਾ ਕੀ, ਸਾਰੇ ਥਾਣੇ ਹੀ ਹੈ, ਸਮਝ ਲੈ।
ਓਕੇ ਓਕੇ। ਓਕੇ ਜਨਾਬ, ਠੀਕ।
ਸਾਰਾ ਕੰਮ ਹੀ ਤੇਰਾ ਇੱਥੇ ਚੱਲਣ ਡਿਆ।
ਨਹੀਂ ਨਹੀਂ ਜਨਾਬ, ਮੈਂ ਨਹੀਂ ਕਰਦਾ ਜੀ।
ਫੜਦਾ ਮੈਂ ਦੂਜਾ ਬੰਦਾ ਵੀ ਤੇਰਾ ਇੱਕ।
ਹਾਂਜੀ।
ਅੱਜ ਹੀ ਅੱਜ ਹੀ ਫੜਦਾ ਦੂਜਾ ਬੰਦਾ ਵੀ।
ਹੋਰ ਫੜ ਲਓ ਜਨਾਬ, ਮੈਂ ਮੇਰਾ ਲੈਣਾ ਦੇਣਾ ਹੋਊਗਾ ਫਿਰ ਠੀਕ ਹੈ।
ਚੱਲ ਫਿਰ ਕੋਈ ਨੀ, ਚੱਲ ਕੋਈ ਨੀ ਫਿਰ।
ਤੁਸੀਂ ਦੱਸੋ ਸਹੀ ਜਨਾਬ।
ਲੱਗਾ ਪਰਚੇ ਰੱਖਣ, ਤੇਰਾ ਵੀ ਘੱਟ ਹੋਣਾ ਨਾਲ ਹੀ।
ਮ- ਹਾਂਜੀ।
ਮੈਂ ਕਿਹਾ ਤੇਰਾ ਵੀ ਘੱਟ ਹੋਣਾ ਨਾਲ ਹੀ, ਪਰਚੇ ਲੱਗਾ ਰੱਖਣ ਤੈਨੂੰ ਵੀ।
ਪਰਚੇ ਦਾ ਜਨਾਬ ਮੇਰੀ ਗੱਲ ਸੁਣੋ, ਮੈਂ ਮੇਰਾ ਇਹਦਾ ਕੋਈ ਲੈਣਾ ਦੇਣਾ ਹੋਊਗਾ ਤਾਂ ਹੀ ਤੁਸੀਂ ਪਰਚੇ 'ਚ ਰੱਖੋਗੇ ਮੈਨੂੰ, ਇੱਦਾਂ ਕਿੱਦਾਂ ਰੱਖੋਗੇ?
ਕਹਿੰਦਾ ਮੈਂ ਮੈਂ ਤੈਨੂੰ ਦੱਸਦਾ ਨਾ। ਹੈਗਾ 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 ਕਰਕੇ ਹੈਗਾ। ਉਹ ਮੋਬਾਈਲ ਜਿਹੜਾ ਤੂੰ ਉਹ ਦਿੱਤਾ ਇਹਨੂੰ ਨੰਬਰ, ਉਹ ਵੀ ਸਾਰਾ ਡਿਟੇਲ ਕੱਢ ਲਈ ਮੈਂ ਤੇ। ਤੂੰ ਕਹਿੰਦਾ ਤੇਰਾ ਲੈਣਾ ਦੇਣਾ ਕੱਖ ਨਹੀਂ।
ਕਿਹੜਾ ਜੀ ਨੰਬਰ?
ਕੀ?
ਕਿਹੜਾ ਨੰਬਰ ਕਹਿੰਦੇ ਭਾਈ?
ਉਹ ਵੀ ਭੇਜ ਦਿੰਦਾ ਤੈਨੂੰ।
ਨਹੀਂ ਨਹੀਂ ਜਨਾਬ, ਮੇਰਾ ਨਹੀਂ ਇਹਦੇ ਨਾਲ ਲੈਣਾ ਦੇਣਾ ਹੈ।
ਭੇਜਦਾ ਭੇਜਦਾ
ਤੁਸੀਂ ਦੱਸੋ, ਤੁਸੀਂ ਦੱਸੋ, ਸੇਵਾ ਦੱਸੋ ਜਨਾਬ, ਛੱਡੋ ਫਿਰ ਕੀ ਹੈ, ਦੱਸੋ ਗੱਲ ਖਤਮ।
ਨਹੀਂ, ਮੈਂ ਭੇਜਾਂ, ਮੈਂ ਕਿਹਾ ਸਾਰੇ ਪ੍ਰੂਫ ਹੈ ਤੇਰੇ ਮੇਰੇ ਕੋਲ।
ਮੈਂ ਉਹੀ ਕਹਿੰਦਾ ਜਨਾਬ, ਛੱਡੋ, ਤੁਸੀਂ ਦੱਸੋ ਕੀ ਕਰਨਾ ਚਾਹੁੰਦੇ, ਦੱਸੋ ਫਿਰ ਗੱਲ ਖਤਮ ਕਰ।
ਨਹੀਂ, ਤੂੰ ਹੁਣ ਕਹਿੰਦਾ ਨਾ ਮੈਂ ਕਰਦਾ ਨਹੀਂ, ਮੇਰੇ ਕੋਲ ਪ੍ਰੂਫ ਹੈ ਤੇਰੇ ਸਾਰੇ ਹੀ।
ਚਲੋ ਦੱਸੋ ਜਨਾਬ ਫਿਰ ਤੁਸੀਂ ਕੀ ਕਹਿੰਦੇ, ਫਿਰ ਦੱਸੋ ਜੀ। ਜਿੱਦਾਂ ਹੈਗੀ ਗੱਲ ਨਿਬੇੜ ਦੋ।
ਮੈਂ ਕੀ ਦੱਸਣਾ? ਕਿਹਨੂੰ ਭੇਜੇਗਾ?
ਤੁਸੀਂ ਦੱਸੋ ਕਿਹਨੂੰ ਭੇਜਾਂ, ਮੈਂ ਉਹਨੂੰ ਭੇਜ ਦੂੰਗਾ ਜੀ।
ਦੀਪੂ ਨੂੰ ਭੇਜ ਦੇ, ਜਿਹਨੂੰ ਦੇਣਾ ਸਮਾਨ।
ਕਿਹੜੇ ਦੀਪੂ ਨੂੰ ਜੀ?
ਤੇਰੇ ਮਹੱਲੇ ਵਾਲਾ ਹੀ।
ਨਹੀਂ ਨਹੀਂ, ਮੈਂ ਕਿਸੇ ਦੀਪੂ ਨੂੰ ਨਹੀਂ ਜਾਣਦਾ ਜੀ।
ਉਹ ਕਾਕਾ, ਮੇਰੇ ਕੋਲ ਸਾਰਾ ਕੁਛ ਹੀ ਹੈ, ਠੀਕ ਹੈ।
ਹਾਂਜੀ।
ਜਿੱਥੇ ਲੈਣ ਤੇ ਆਣਾ, ਜੇ ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਹਾਂਜੀ।
ਪਰਚੇ 'ਚ ਪਾਵਾਂ ਕਿ ਨਾ ਪਾਵਾਂ, ਮੈਨੂੰ ਇਹ ਸਿੱਧੀ ਗੱਲ ਦੱਸ।
ਪਰਚੇ 'ਚ ਜਨਾਬ ਰਹਿਣ ਦਿਓ, ਪਰਚੇ 'ਚ ਕੀ ਪਾ ਕੇ ਮਿਲਣਾ ਤੁਸੀਂ ਦੱਸੋ।
ਫਿਰ ਬੰਦਾ ਭੇਜ, ਕਿਹੜਾ ਭੇਜਦਾ ਮੇਰੇ ਕੋਲ? ਉਹ ਬੰਦਾ ਹੋਣਾ ਚਾਹੀਦਾ।
ਪਰਚੇ 'ਚ ਤੁਹਾਨੂੰ ਕਾ- ਪਰਚੇ ਵਿੱਚ ਤਾਂ ਕਾਪੀਆਂ ਕਾਲੀਆਂ ਕਰਨੀਆਂ, ਹੋਰ ਤੁਸੀਂ ਕੀ ਕਰੋਗੇ ਦੱਸੋ।
ਕਾਪ- ਕਾਪੀਆਂ ਕਾਲੀਆਂ ਕਰਨੀਆਂ, ਕਾਪੀਆਂ ਕਾਲੀਆਂ ਇੱਥੇ ਤੇ ਇੱਕ ਜਿਹੜਾ ਦੂਜਾ ਬੰਦਾ ਚੱਕਿਆ, ਉਹ ਚ ਨਾਲ ਹੀ ਮੈਂ ਘਰ ਦੀ ਰਿਕਮੈਂਡ ਭੇਜ ਦੇਣੀ ਹੈ, ਇੱਥੇ ਰਹਿੰਦਾ ਜੀ। ਮੈਨੂੰ ਕੋਲ ਕਿਹੜਾ ਡਿਟੇਲ ਹੈ ਨਹੀਂ ਤੇਰੀ।
ਓਕੇ ਜਨਾਬ। ਹਮ, ਠੀਕ ਹੈ ਜੀ।
ਮੈਂ ਸਿਰਫ ਪਹਿਲਾਂ ਵੀ ਤੈਨੂੰ ਫੋਨ ਕਰ ਸਕਦਾ ਸੀ, ਪਰ ਬੰਦਾ ਫੜ ਕੇ ਫੋਨ ਕਰੀਦਾ ਅਗਲੇ ਨੂੰ।
ਹਾਂਜੀ ਹਾਂਜੀ ਜਨਾਬ, ਉਹ ਤਾਂ ਤੁਹਾਡੀ ਗੱਲ ਸਹੀ ਹੈ ਜੀ। ਚਲੋ ਤੁਸੀਂ ਤੁਸੀਂ ਹੈਗੇ ਸਾਰਾ ਕੁਝ ਕਰਨ ਵਾਲੇ, ਤੁਸੀਂ ਦੱਸੋ ਕੀ ਕੀ ਕਵਾਂ ਮੈਂ ਮੁੰਡੇ ਨੂੰ, ਦੱਸੋ ਤੁਸੀਂ।
ਹਾਂ, ਮੁੰਡੇ ਨੂੰ ਭੇਜ ਦੇ, ਮੈਂ ਗੱਲ ਕਰਦਾ ਆਪੇ ਤੇਰੇ ਨਾਲ ਗੱਲ ਕਰੂ ਮੁੰਡਾ।
ਤੁਸੀਂ ਦੱਸ ਦਿਓ ਮੈਨੂੰ ਜੋ ਕਹਿੰਦੇ, ਮੈਂ ਉਹਨੂੰ ਕਹਿ ਦਿੰਦਾ ਜੀ, ਫਿਰ ਇੱਕੋ ਵਾਰੀ ਕੰਮ ਨਿਬੇੜੋ।
ਦੇਖ, ਤੂੰ ਦੱਸ ਦੇ ਆਪ ਹੀ।
ਨਹੀਂ ਨਹੀਂ, ਤੁਸੀਂ ਦੱਸ ਦਿਓ ਜਨਾਬ, ਇੱਦਾਂ ਕੀ।
ਹੈਂ?
ਤੁਸੀਂ ਦੱਸ ਦਿਓ ਜੀ, ਇੱਦਾਂ ਕਹਿੰਦੇ ਉੱਦਾਂ ਕਰ ਲਾਂਗੇ, ਕੋਈ ਨਹੀਂ।
ਕੰਮ ਕੰਮ ਮੋਟਾ ਕਰਦੇ ਵੀ ਉਹ। ਠੀਕ ਹੈ, ਤੂੰ ਵੀ ਹੋਇਆ, ਬਿੰਦਰ ਵੀ ਹੋਇਆ, ਗੋਪੀ ਮਾਨਕੀ ਵਾਲਾ ਵੀ ਹੋਇਆ, ਉਹ ਵੀ ਇੱਥੇ ਬੈਠਾ, ਸਾਰੇ ਬੈਠੇ, ਮੇਰੇ ਕੋਲ ਕੱਲੇ ਕੱਲੇ ਦੀ ਹਿਸਟਰੀ ਹੈ ਪੱਕਾ।
ਹਾਂਜੀ।
ਠੀਕ ਹੈ, ਕਹਿਣਾ ਨਹੀਂ ਮੈਂ ਚਾਹੁੰਦਾ, ਆਪ ਹੀ ਡਿੱਗ ਜਾ, ਜੇ ਸਹੀ ਹੈ ਗਿਆ ਠੀਕ ਹੈ, ਨਾ ਡਿੱਗਿਆ ਤੇ ਫਿਰ ਮੈਂ ਦੂਜੇ ਪਾਸੇ ਨੂੰ ਤੁਰ ਪੈਣਾ।
ਤੁਸੀਂ ਦੱਸ ਦਿਓ ਕੀ ਕਹਿੰਦੇ ਫਿਰ ਮੈਂ ਉੱਦਾਂ ਕਰ ਲੈਂਦਾ ਜੀ, ਦੱਸੋ।
ਮੈਂ ਨਹੀਂ ਦੱਸਣਾ, ਕੋਈ ਬੰਦਾ ਭੇਜ, ਕਿਹੜਾ ਭੇਜਦਾ ਮੇਰੇ ਕੋਲ, ਉਹਨੂੰ ਕਹਿ ਮੈਨੂੰ ਆ ਕੇ ਮਿਲ ਲੈ ਇੱਥੇ, ਮੈਂ ਵੇਖਦਾ ਕੰਮ।
ਬੰਦਾ ਸਾਨੂੰ ਪਤਾ ਸਾਡਾ ਵਾਕਫ ਹੀ ਆ ਬੰਦਾ, ਜਿਹੜਾ ਬੰਦਾ ਆਊਗਾ ਤੁਹਾਡਾ ਵਾਕਫ ਹੀ ਆ। ਤੁਸੀਂ ਕੋ ਪਹਿਲਾਂ ਵੀ ਤੁਸੀਂ ਉਹਨੂੰ ਮਿਲੇ ਪਏ ਆ, ਇੱਦਾਂ ਦੀ ਗੱਲ ਨਹੀਂ ਹੈਗੀ ਕੋਈ।
ਉਹ ਕਿਹੜਾ ਬੰਦਾ?
ਤੁਹਾਡਾ ਵਾਕਫ ਆ ਦੀਪਾ ਉਹੀ।
ਅੱਛਾ, ਭੇਜ ਦੇ ਉਹਨੂੰ ਮੇਰੇ ਕੋਲ, ਭੇਜ ਦੇ ਮੇਰੇ ਕੋਲ
ਹਾਂਜੀ ਹਾਂਜੀ, ਦੀਪੇ। ਤੁਸੀਂ ਦੱਸੋ ਹੀ ਫਿਰ ਮੈਨੂੰ ਮੈਨੂੰ ਦੱਸੋਗੇ ਤਾਂ ਹੀ ਫਿਰ ਮੈਂ ਉਹਨੂੰ ਦੀਪੇ ਨੂੰ ਕਰੂੰਗਾ ਫੋਨ। ਮੇਰੇ ਕੋਲ ਨੰਬਰ ਵੀ ਨਹੀਂ ਹੈਗਾ, ਨੰਬਰ ਲਊਂਗਾ ਕਦੋਂ, ਮੈਂ ਉਹਨੂੰ ਕਹੂੰਗਾ ਵੀ ਇੱਦਾਂ ਇੱਦਾਂ ਕਰਕੇ ਗੱਲ ਆ ਜੀ।
ਨੰਬਰ ਭੇਜ ਦੇਣਾ ਤੈਨੂੰ ਮੈਂ।
ਉਹ ਤੁਸੀਂ ਦੱਸੋ ਸਹੀ ਉਹਨੂੰ ਕੀ ਕਵਾਂ ਮੈਂ ਉਹਨੂੰ, ਉਹ ਕਿਹੜਾ ਮੇਰੇ ਨਾਲ ਹੁਣ ਇੱਦਾਂ ਫਿਰ ਤੁਸੀਂ ਦੱਸੋਗੇ ਤਾਂ ਹੀ ਗੱਲ ਆ ਹੁਣ ਉਹਨੂੰ ਵੀ।
ਉਹਨੂੰ ਭੇਜ, ਉਹਨੂੰ ਦੱਸਦਾ ਤੇ ਆਪੇ ਤੇਰੇ ਨਾਲ ਗੱਲ ਕਰ ਲੈਂਦਾ।
ਉਹ ਜਨਾਬ ਫਿਰ ਉਹੀ ਫਿਰ ਉਹੀ ਤਾਂ ਗੱਲ ਆ ਫਿਰ ਹੁਣ ਉਹ ਉਹਨਾਂ ਮੈਂ ਕਿਹੜੀ ਗੱਲ ਕਰੂੰਗਾ, ਦੱਸੋ ਜੀ।
ਠੀਕ ਹੈ, ਮੈਂ ਨਹੀਂ ਆਪਣੇ ਫੋਨ ਤੋਂ ਗੱਲ ਕਰਨੀ। ਮੈਂ ਉਹਨੂੰ ਦੱਸ ਦੂੰਗਾ।
ਉਹ ਨਹੀਂ, ਤੁਸੀਂ ਇੱਦਾਂ ਹੀ ਦੱਸ ਦਿਓ ਕੀ ਕਹਿੰਦੇ ਪਏ, ਫਿਰ ਮੈਂ ਉਹਨੂੰ ਕਹਿ ਦਿੰਦਾ ਜੀ।
ਮੈਂ ਕਿਹਾ ਮੈਂ ਉਹਨੂੰ ਦੱਸ ਦੂੰਗਾ।
ਦੇਖ ਲਓ ਤੁਹਾਡੀ ਮਰਜ਼ੀ ਆ ਫਿਰ। ਉਹਨਾਂ ਉਹਨਾਂ ਜਨਾਬ ਮੇਰੀ ਇੱਦਾਂ ਇੰਨੀ ਇੰਨੀ ਗੱਲਬਾਤ ਖੁੱਲ੍ਹੀ ਨਹੀਂ ਹੈਗੀ, ਮੈਂ ਤਾਂ ਕਹਿੰਦਾ ਪਿਆ। ਮੈਂ ਕਿਹੜਾ ਕਦੀ ਉਹਨੂੰ ਦੀਪੇ ਨਾਲ ਕਹਿੰਦਾ ਪਿਆ।
ਕਿਹਦੇ ਨਾਲ? ਦੀਪ- ਮਨੀਸ਼ ਨਾਲ ਖੁੱਲੀ ਹੈ ਨਾ ਗੱਲਬਾਤ?
ਮਨੀਸ਼ ਕਿਹੜਾ ਜੀ?
ਮੈਨੂੰ ਕੱਲੀ ਕੱਲੀ ਗੱਲ ਦਾ ਪਤਾ ਯਾਰ, ਨਾ ਮੇਰੇ ਕੋ ਮੂੰਹ ਖਲਾ, ਮੇਰਾ ਨਾ ਮੂੰਹ ਖਲਾ, ਆਕਾਸ਼, ਨਾ ਨਾ ਮੇਰਾ ਮੂੰਹ ਖਲਾ।
ਮਨੀਸ਼ ਨਾਲ ਮਨੀਸ਼ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਉਹ ਜਨਾਬ ਮੇਰੀ ਗੱਲ ਸੁਣੋ ਜੀ, ਸਾਡੇ ਬੱਚਿਆਂ ਵਰਗੇ, ਇੱਦਾਂ ਨਾ ਕਰੋ ਜੀ।
ਮੈਂ ਵੀ ਤੈਨੂੰ ਇਹ ਕਹਿ ਰਿਹਾ ਨਾ, ਬੱਚਿਆਂ ਵਰਗੇ ਤੇ ਫਿਰ ਅਮ, ਆ ਜਾ ਟਿਕਾਣੇ। ਐਸਐਚ ਨੂੰ ਵੀ ਦੇਣਾ ਪੈਣਾ ਕੁਛ, ਕਿਉਂਕਿ ਮੈਂ ਤੇਰਾ ਨਾਂ ਵੀ ਬਚਾ ਸਕਦਾ। ਇੱਕ ਜਿਹੜਾ ਆਈਓ ਨਾਲ ਉਹਨੂੰ ਥੋੜਾ ਬਹੁਤਾ ਦੇਣਾ ਪੈਣਾ।
ਤੁਸੀਂ ਦੱਸੋ, ਹਾਂ ਦੱਸੋ ਕਿ ਕੀ ਕਹਿੰਦੇ ਪਏ।
ਦੋ ਕੁ ਆਪਣਾ ਭੇਜ ਦੇ ਤੇ ਬਾਕੀ ਉਹ ਪੈਸੇ ਭੇਜ ਦੇ, ਕੋਈ ਨੀ। ਠੀਕ ਆ,
ਕਿੰਨੇ ਜੀ?
ਦੋ।
ਨਹੀਂ ਨਹੀਂ ਜਨਾਬ, ਇੱਦਾਂ ਨਾ ਕਰੋ ਭਰਾਵਾ, ਮਰ ਜਾਣਾ ਮੈਂ।
ਕਿਉਂ ਮਰ ਜਾਣਾ ਭੈਣ ਚੋਦ, ਕੰਮ ਸਾਰੇ ਸ਼ਹਿਰ ਚ ਤੇਰਾ ਚੱਲਣ ਡਿਆ।
ਮੈਂ ਤਾਂ ਕੰਮ ਕਰਦਾ ਹੀ ਨਹੀਂ ਭਰਾਵਾ, ਦੱਸੋ ਉਹੀ ਗੱਲ।
ਮੈਂ ਤੇ ਫਿਰ ਮੈਂ ਬੰਦਾ ਹੋਰ ਫੜ ਲੈਣਾ ਅੱਜ ਹੀ, ਮੈਂ ਦੋ ਪਰਚਿਆਂ ਹੀ ਦਊਂਗਾ।
ਹਾਂ ਜਨਾਬ ਮੇਰੀ ਗੱਲ ਸੁਣੋ, ਨਜਾਇਜ਼ ਤੁਸੀਂ ਦਓਗੇ ਫੇਰ ਤਾਂ ਗੱਲ ਵੱਖਰੀ ਆ, ਪਰ ਮੈਂ ਇਹ ਨਹੀਂ ਕਹਿੰਦਾ ਹੈਗਾ ਤਾਂ ਨਜਾਇਜ਼ ਫਿਰ ਜਿੰਨੇ ਭਾਵੇਂ ਪੰਜਾਹਾਂ 'ਚ ਦੇ ਦਿਓ।
ਇਹ ਜਾਇਜ਼ ਨਜਾਇਜ਼ ਨਹੀਂ ਹੈ, ਨਜਾਇਜ਼ ਨਹੀਂ ਹੈ, ਜਾਇਜ਼ ਹੋਊ।
ਜਾਇਜ਼ ਹੋਊਗਾ ਫਿਰ ਵੀ ਤੁਸੀਂ ਤੁਸੀਂ ਜੋ ਮਰਜ਼ੀ ਕਰ ਲਓ ਫਿਰ ਜੇ।
ਨਜਾਇਜ਼ ਮੈਂ ਕਰਦਾ ਨਹੀਂ। ਬਸ ਫਿਰ ਜਾਇਜ਼ ਹੋਊ, ਜਾਇਜ਼ ਹੋਊਗੀ, ਜੋ ਕਹਿਤਾ ਕਰ ਲੈ ਜੇ ਬਚਣਾ ਤੇ।
ਨਹੀਂ ਨਹੀਂ ਜਨਾਬ, ਦੋ ਲੱਖ ਰੁਪਈਆ ਨਹੀਂ।
ਨੰਬਰ ਲਿਖ ਦੀਪੇ ਦਾ, ਨੰਬਰ ਲੈ ਕੇ ਦੀਪੇ ਦਾ।
ਜਨਾਬ ਦੋ ਲੱਖ ਰੁਪਏ ਦੇਣਾ ਕਿੱਥੋਂ, ਇਹਦਾ ਦੱਸੋ।
ਚੱਲ ਕੋਈ ਨਹੀਂ, ਰਹਿਣ ਦੇ ਫਿਰ, ਛੱਡ।
ਹਾਂਜੀ।
ਰਹਿਣ ਦੇ ਫਿਰ, ਰਹਿਣ ਦੇ, ਕੋਈ ਨਹੀਂ।
ਥੋੜੇ ਘੱਟ ਕਰ ਲਓ, ਘੱਟ, ਫਿਰ ਮੈਂ ਉਹਨੂੰ ਕਹਿ ਦਿੰਦਾ ਕਿਸੇ ਪਾਸੇ। ਉਹ ਤੁਸੀਂ ਆਪ ਦੱਸੋ ਵੀ ਐਵੇਂ ਇਦਾਂ ਨਾ ਕਰੋ, ਇਹ ਦੋ ਲੱਖ ਰੁਪਇਆ।
ਮੈਂ ਕਿਹਾ ਵਿਕਾਸ, ਰਹਿਣ ਦੇ ਫਿਰ।
ਓਕੇ, ਚਲੋ ਸਹੀ ਹੈ ਜਨਾਬ, ਫਿਰ ਸਹੀ ਹੈ। ਹਾਂਜੀ ਜਨਾਬ, ਹਾਂਜੀ।
ਬਾਰ ਬਾਰ ਜਨਾ ਤੈਨੂੰ ਮੈਂ ਕਹਿੰਦਾ ਉਹਨੂੰ ਭੇਜ ਦੇ ਬੰਦੇ ਨੂੰ।
ਮੈਂ ਉਹੀ ਕਹਿੰਦਾ ਜਨਾਬ, ਦੱਸੋ ਅਸੀਂ ਵੀ ਤੁਸੀਂ ਇੰਨੇ ਦੋ ਲੱਖ ਰੁਪਏ ਮੈਂ ਉਹ ਕਿੱਥੋਂ ਦਊਂਗਾ?
ਚੱਲ ਰਹਿਣ ਦੇ, ਕੋਈ ਨੀ।
ਹਾਂਜੀ।
ਰਹਿਣ ਦੇ।
ਉਹ ਜਨਾਬ, ਇਦਾਂ ਨਾ ਕਰੋ, ਦੱਸੋ ਐਵੇਂ ਗਰੀਬ ਮਾਰ ਨਾ ਕਰਿਓ, ਮੈਂ ਤੁਹਾਨੂੰ ਦੱਸਦਾ ਜੀ।
ਬੰਦਾ ਭੇਜ ਦੇ, ਮੈਂ ਬੰਦੇ ਨਾਲ ਗੱਲ ਕਰਕੇ ਤੇਰੇ ਨਾਲ ਗੱਲ ਕਰਦਾ।
ਬੰਦਾ ਤੁਹਾਨੂੰ ਦੱਸਿਆ ਹੈਗਾ, ਉਹ ਦੀਪਾ ਹੈਗਾ, ਦੀਪੇ ਨਾਲ ਨੰਬਰ ਭੇਜੋ ਤੁਸੀਂ, ਮੈਂ ਦੀਪੇ ਨਾਲ ਕਰ ਲੈਂਦਾ ਗੱਲ ਜੀ।
ਜਿਹੜਾ ਬੰਦਾ ਭੇਜ ਉਹਨੂੰ।
ਹਾਂਜੀ।
ਭੇਜ ਦੇ ਉਹਨੂੰ, ਭੇਜ ਦੇ।
ਦੀਪੇ ਦਾ ਨੰਬਰ ਭੇਜ ਦਿਓ, ਫਿਰ ਮੈਂ ਉਹਨਾਂ ਨਾਲ ਗੱਲ ਕਰਕੇ ਉਹ ਮੈਂ ਤੁਹਾਨੂੰ ਫੋਨ ਲਾ ਦਿੰਦਾ ਫਿਰ ਦੁਬਾਰਾ।
ਦੇਖ ਇਕਿਆਸੀ, ਦੇਖ ਇਕਿਆਸੀ
ਹਾਂਜੀ ਜਨਾਬ, ਇਕਿਆਸੀ।
ਚਾਰ ਸੱਠ
ਚਾਰ ਸੌ ਸੱਠ ਜੀ। ਹੈਲੋ।
ਅਠੱਤਰ ਦੋ ਸੌ ਚਾਰ।
ਅਠੱਤਰ ਦੋ ਸੌ ਚਾਰ ਜੀ।
ਹਾਂ।
ਸੱਤ ਅੱਠ ਦੋ ਜ਼ੀਰੋ ਚਾਰ।
ਤੀਜਾ ਬੰਦਾ ਨਾ ਪਾਵੀਂ ਵਿੱਚ।
ਨਹੀਂ, ਸੱਤ ਅੱਠ ਦੋ ਜ਼ੀਰੋ ਚਾਰ।
ਹੈਲੋ, ਸੱਤ ਅੱਠ ਦੋ ਜ਼ੀਰੋ ਚਾਰ।
ਓਕੇ ਜਨਾਬ, ਠੀਕ ਹੈ ਜੀ, ਮੈਂ ਉਹਨੂੰ ਕਰਦਾ।
ਦੂਜਾ ਬੰਦਾ ਨਾ ਪਾਈ ਵਿੱਚ ਕੋਈ ਵੀ।
ਨਹੀਂ ਨਹੀਂ, ਮੈਂ ਕਰਦਾ ਜੀ, ਕਰਦਾ ਜਨਾਬ, ਮੈਂ ਹੁਣੀ ਕਰਦਾ ਮੈਂ।
ਠੀਕ ਹੈ। ਹਾਂ।
ਜਨਾਬ, ਮੇਰੀ ਗੱਲ ਸੁਣੋ, ਨਜਾਇਜ਼ ਨਾ ਕਰਿਓ ਮੇਰਾ ਮੇਰਾ ਸੱਚੀ ਕਹਿੰਦਾ, ਮੇਰੇ ਨਾਲ ਕੋਈ ਲੈਣਾ ਦੇਣਾ ਨਹੀਂ।
ਜਾਇਜ਼ ਹੈ, ਨਜਾਇਜ਼ ਹੈ ਹੀ ਨਹੀਂ। ਜਾਇਜ਼ ਕਰੂੰਗਾ, ਨਜਾਇਜ਼ ਨਹੀਂ ਕਰਦਾ ਮੈਂ। ਕਦੀ ਵੀ ਨਹੀਂ ਕੀਤੀ, ਕਿਸੇ ਨੇ ਵੀ ਪੁੱਛ ਲਈ ਮੇਰਾ।
ਔਰ ਤੁਸੀਂ ਤੁਸੀਂ ਨੇ ਤੁਸੀਂ ਨਜਾਇਜ਼ ਨਾ ਕਰਿਓ, ਮੈਂ ਤੁਹਾਨੂੰ ਇਹੀ ਕਹੀ ਜਾਂਦਾ ਜੀ, ਬਸ ਹੋਰ ਨਹੀਂ ਕੋਈ ਗੱਲ ਹੈਗੀ।
ਮੈਂ ਕਿਹਾ ਇਹ ਜਾਇਜ਼ ਹੈ, ਨਜਾਇਜ਼ ਮੈਂ ਕਦੀ ਕੀਤੀ ਨਹੀਂ।
ਉਹ ਜਨਾਬ ਨਜਾਇਜ਼ ਹੀ ਆ, ਉਹ ਵਿਚਾਰਾ ਬੱਚ- ਉਹਦੀ ਤਰੀਕ ਸੀ, ਤਰੀਕ ਤੋਂ ਚੱਕ ਕੇ ਤੁਸੀਂ ਉਹਨੂੰ ਹੁਣ ਮੇਰੇ ਨਾਲ ਜੋੜੀ ਜਾਂਦੇ ਪਏ।
ਕੋਈ ਗੱਲ ਨਹੀਂ, ਕੋਈ ਗੱਲ ਕੋਈ।
ਫਿਰ ਮੇਰਾ ਉਹਨਾਂ ਕੀ ਲੈਣਾ ਦੇਣਾ, ਦੱਸੋ ਤੁਸੀਂ ਬਣਾਇਆ ਪਿਆ।